ਆਹ ਵੇਖ ਲਓ, ਅਸੀਂ ਇਸ ਟਾਈਮ ਖਲੋਤੇ ਆ Qadian ਦੇ ਫਾਟਕ ਤੇ, ਤੇ ਟ੍ਰੇਨ ਆ ਗਈ ਆ। ਇੱਥੇ ਕੋਈ ਸਟੇਸ਼ਨ ਨਹੀਂ ਆ। ਤੇ ਆਹ ਵੇਖ ਲਓ, ਟ੍ਰੇਨ ਇੱਥੇ ਰੁਕਣ ਲੱਗੀ ਜੇ। ਪੂਰੀ ਚੱਲਦੀ ਆ ਸਾਡੇ ਲੋਕਾਂ ਦੀ, ਵੇਖ ਲਓ ਇੱਥੇ ਹੈਂ। ਆਹ ਟ੍ਰੇਨ ਰੁਕ ਗਈ ਆ। ਟ੍ਰੇਨ ਦੇ ਵਿੱਚੋਂ ਹੁਣ ਜਿਹੜਾ ਕੰਡਕਟਰ ਆ ਉਹ ਆ, ਆ ਕੇ ਉਤਰ ਕੇ ਤੇ ਇੱਥੇ ਰੱਸੀ ਬੰਨ੍ਹਦਾ ਵਾ ਤੇ ਫੇਰ ਗੱਡੀ ਲੰਘਾਉਂਦੇ ਆ। ਕੋਈ ਇੱਥੇ ਫਾਟਕ ਨਹੀਂ ਆ, ਬਸ ਇਦਾਂ ਹੀ ਆ। ਇਹ ਵੀਰ ਹੁਣ ਖਲੋ ਗਿਆ ਵਾ ਤੇ ਹੁਣ ਟ੍ਰੇਨ ਲੰਘਣੀ ਆ। ਆਹ ਵੇਖ ਲਓ, ਜਿੱਦਾਂ ਗੁੱਜਰ ਮੱਝਾਂ ਨਹੀਂ ਨਾ ਲੰਘਾਉਂਦੇ। ਆਹ ਵੇਖ ਲਓ, ਆਹ ਟ੍ਰੇਨ ਆ ਗਈ ਤੇ ਆਹ ਸਮਝ ਲਓ ਵੀ ਫਾਟਕ ਹੀ ਬੰਦ ਆ, ਜਿਹੜਾ ਬੰਦਾ ਜਿਹੜਾ ਖਲੋਤਾ, ਤੇ ਆਹ ਟ੍ਰੇਨ ਲੰਘ ਗਈ ਜੀ।
ਉਹ ਲੱਗਾ ਜੇ ਚੜ੍ਹਨ।
ਤੇ ਕੰਡਕਟਰ ਸਾਹਿਬ ਵੀ ਚੜ੍ਹ ਗਏ ਜੇ ਨਾਲ ਹੀ। ਉਹ ਗਈ ਜੀ ਟ੍ਰੇਨ।